Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਤੁਧ ਚਿਤ ਆਏ ਮਹਾ ਅਨੰਦਾ, ਜਿਸ ਵਿਸਰਹਿ ਸੋ ਮਰ ਜਾਏ। ਹੇ waheguru, ਤੇਰੇ ਚੇਤੇ ਯਾਦ ਆਇਆਂ ਬਹੁਤ ਅਨੰਦਾ ਸੁਖ ਪ੍ਰਾਪਤ ਹੁੰਦਾ ਹੈ, ਪਰ ਜਿਸ ਪੁਰਸ਼ ਨੂੰ ਤੂੰ ਵਿਸਰਹਿ ਭੁੱਲ ਜਾਂਦਾ ਹੈ, ਉਹ ਮਰ ਕਰਕੇ ਜੂਨਾਂ ਵਿੱਚ ਹੀ ਜਾਂਦਾ ਹੈ। ਦਇਆਲ ਹੋਵੈ ਜਿਸ ਊਪਰ ਕਰਤੇ, ਸੋ ਤੁਧ ਸਦਾ ਧਿਆਏ। ਹੇ ਕਰਤੇ ਰਚਨਹਾਰ ਪ੍ਰਭੂ waheguru, ਜਿਸ ਉੱਤੇ ਤੂੰ ਦਇਆਵਾਨ ਹੋ ਜਾਂਦਾ ਹੈ, ਉਹ ਹੀ ਮਨੁੱਖ ਤੈਨੂੰ ਹਮੇਸ਼ਾ ਧਿਆਉਂਦਾ ਯਾਦ ਕਰਦਾ ਹੈ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ। ਹੇ ਮੇਰੇ ਸਾਹਿਬ ਮਾਲਕ ਪ੍ਰਭੂ, ਮੈਂ ਭਾਵ ਮੇਰੀ ਨਿਮਾਣੀ ਮਾਣ ਤੋਂ ਹੀਣੀ ਜਿੰਦ ਦਾ ਤੂੰ ਹੀ ਮਾਣ ਹੈ, ਵਾ ਤੂੰ ਹੀ ਗਿਆਨ ਦਾ ਮਾਣ ਦੇਣ ਵਾਲਾ ਹੈ। ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾ ਤੇਰੀ ਬਾਣੀ ਰਹਾਉ। ਹੇ ਪ੍ਰਭ ਪਰਮੇਸ਼ਰ, ਤੈਨੂੰ ਆਪਣਾ ਜਾਣ ਕੇ ਤੇਰੇ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਹੇ ਪ੍ਰਭੂ, ਮੈਂ ਤੇਰੀ ਜਸ ਰੂਪੀ ਅੰਮ੍ਰਿਤ ਬਾਣੀ ਨੂੰ ਸ਼ਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ ਸਰਵਣ ਕਰ ਕਰਕੇ ਹੀ ਜਿਉਂਦਾ ਹਾਂ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਹਿੰਦੇ ਹਨ, ਚਰਨ ਚਰਨ ਧੂੜ ਤੇਰੇ ਜਨ ਕੀ ਹੋਵਾ, ਤੇਰੇ ਦਰਸ਼ਨ ਕੋ ਬਲ ਜਾਈ। ਇਤਨੀ ਨਿਮਰਤਾ ਹੋਵੇ ਕਿ ਮੈਂ ਤੇਰੇ ਗੁਰਮੁਖ ਜਨਾਂ ਦੀ ਚਰਨਾਂ ਦੀ ਧੂੜੀ ਹੋਣਾ ਕਰਾਂ, ਭਾਵ ਅਤਿਅੰਤ ਨਿਮਰਤਾਵਾਨ ਹੋਣਾ ਕਰਾਂ ਅਤੇ ਤੇਰੇ ਦਰਸ਼ਨ ਦੀਦਾਰਾਂ ਤਾਈਂ ਸਦਾ ਹੀ ਆਪਣੇ ਬਲ ਨੂੰ ਹਾਰਨਾ ਕਰਾਂ, ਭਾਵ ਬਲਿਹਾਰ ਜਾਵਾਂ। ਅੰਮ੍ਰਿਤ ਬਚਨ ਹਿਰਦੈ ਉਰ ਧਾਰੀ, ਤਉ ਕਿਰਪਾ ਤੇ ਸੰਗ ਪਾਈ। ਤੇਰੇ ਅੰਮ੍ਰਿਤ ਅਮਰ ਕਰਨ ਵਾਲੇ ਬਚਨ ਹਿਰਦੇ ਦੇ ਵਿੱਚ ਧਾਰੀ ਧਾਰਨ ਕਰੀ ਰੱਖਾਂ। ਤੇਰੀ ਕਿਰਪਾ ਮਿਹਰ ਤੋਂ ਹੀ ਗੁਰਮੁਖ ਜਨਾਂ ਦਾ ਸਾਥ ਪਾਈਦਾ ਹੈ। ਅੰਤਰ ਕੀ ਗਤ ਤੁਧ ਪਹਿ ਸਾਰੀ, ਤੁਧ ਜੇਵਡ ਅਵਰ ਨ ਕੋਈ। ਹੇ ਮਹਾਰਾਜ, ਮੇਰੇ ਅੰਦਰ ਦੀ ਗਤ ਹਾਲਤ ਤੇਰੇ ਪਾਸ ਹੀ ਕਹਿਣੀ ਬਣਦੀ ਹੈ, ਤੇਰੇ ਜਿੱਡਾ ਵੱਡਾ ਹੋਰ ਕੋਈ ਵੀ ਸਮਰੱਥ ਨਹੀਂ। ਜਿਸਨੂੰ ਲਾਇ ਲੈ ਸੋ ਲਾਗੈ, ਭਗਤ ਤੁਹਾਰਾ ਸੋਈ।
ਜਿਸ ਨੂੰ ਤੂੰ ਆਪਣੇ ਨਾਮ ਭਗਤੀ ਵਿੱਚ ਲਾ ਲੈਂਦਾ ਹੈ, ਸੋ ਕਹੀਏ ਉਹ ਹੀ ਨਾਮ ਭਗਤੀ ਵਿੱਚ ਲੱਗਦਾ ਹੈ ਅਤੇ ਉਹ ਹੀ ਤੁਹਾਰਾ ਤੇਰਾ ਅਸਲੀ ਭਗਤ ਹੈ। ਦੁਇ ਕਰ ਜੋੜ ਮਾਂਗੋ ਇਕ ਦਾਨਾ, ਸਾਹਿਬ ਤੁਠੈ ਪਾਵਾ। ਮੈਂ ਆਪਣੇ ਦੋਵੇਂ ਕਰ ਹੱਥ ਜੋੜ ਕਰਕੇ ਤੇਰੇ ਪਾਸੋਂ ਇੱਕ ਦਾਨ ਮੰਗਦਾ ਹਾਂ, ਪਰ ਹੇ ਸਾਹਿਬ ਮਾਲਕ ਵਾਹਿਗੁਰੂ, ਤੇਰੇ ਪ੍ਰਸੰਨ ਹੋਇਆਂ ਹੀ ਇਹ ਦਾਨ ਪਾ ਸਕਦਾ ਹਾਂ। ਸਾਸ ਸਾਸ ਨਾਨਕ ਆਰਾਧੇ, ਹਾ ਆਠ ਪਹਿਰ ਗੁਣ ਗਾਵਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਮੇਰਾ ਮਨ ਹਰੇਕ ਸਵਾਸ ਤੈਨੂੰ ਅਰਾਧੇ ਸਿਮਰਨਾ ਕਰੇ ਅਤੇ ਰਸਨਾ ਕਰਕੇ ਅੱਠੇ ਪਹਿਰ ਤੇਰੇ ਗੁਣ ਗਾਉਣਾ ਕਰਾਂ। ਸੂਹੀ ਮਹੱਲਾ ਪੰਜਵਾ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਹੇ ਵਾਹਿਗੁਰੂ, ਜਿਸ ਮਨੁੱਖ ਦੇ ਸਿਰ ਉੱਪਰ ਤੂੰ ਸੁਆਮੀ ਮਾਲਕ ਹੈ, ਆਪ ਰਾਖਾ ਹੋ ਕੇ ਖੜਾ ਹੈ, ਉਹ ਮਨੁੱਖ ਭਲਾ ਕਿਸ ਪ੍ਰਕਾਰ ਦੁੱਖ ਤਕਲੀਫ ਪਾ ਸਕਦਾ ਹੈ? ਭਾਵ ਉਸ ਨੂੰ ਲੋਕ ਪਰਲੋਕ ਕੋਈ ਤਕਲੀਫ ਨਹੀਂ ਹੋ ਸਕਦੀ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮਾਇਆ ਦੇ ਮਦ ਨਸ਼ੇ ਵਿੱਚ ਮਾਤਾ ਮਸਤ ਜੀਵ ਨਾਮ ਵਾ ਸੰਤਾਂ ਮਹਾਤਮਾ ਨਾਲ ਅਦਬ ਦੇ ਬੋਲਣਾ, ਬਚਨ ਬੋਲ ਬੋਲਣਾ ਹੀ ਨਹੀਂ ਜਾਣਦਾ ਅਤੇ ਉਸ ਨੂੰ ਮਰਨਾ ਵੀ ਚੇਤੇ ਨਹੀਂ ਆਉਂਦਾ। ਮੇਰੇ RAM ਰਾਇ ਤੂੰ ਸੰਤਾਂ ਕਾ ਸੰਤ ਤੇਰੇ। ਹੇ ਮੇਰੇ ਰਾਏ ਰਾਜਾ ਰੂਪ RAM ਪਰਮੇਸ਼ਰ, ਤੂੰ ਸੰਤ ਜਨਾਂ ਦਾ ਪਿਆਰਾ ਹੈ ਅਤੇ ਸੰਤ ਤੇਰੇ ਸੇਵਕ ਹਨ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ ਰਹਾਉ। ਤੇਰੇ ਸੇਵਕ ਦਾਸਾਂ ਨੂੰ ਕੁਝ ਕਿਸੇ ਪ੍ਰਕਾਰ ਦਾ ਵੀ ਭਉ ਡਰ ਨਹੀਂ ਹੈ, ਉਹਨਾਂ ਦੇ ਤਾਂ ਜਮ ਵੀ ਨੇੜੇ ਨਿਕਟ ਨਹੀਂ ਆਉਂਦਾ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਜੋ ਤੇਰੈ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਹੇ ਸੁਆਮੀ ਮਾਲਕ ਵਾਹਿਗੁਰੂ, ਜਿਹੜੇ ਤੇਰੇ ਰੰਗ ਪ੍ਰੇਮ ਵਿੱਚ ਰਤੇ ਹੋਏ ਹਨ, ਉਹਨਾਂ ਦਾ ਜਨਮ ਮਰਨ ਦਾ ਸਾਰਾ ਦੁੱਖ ਨਾਸ਼ ਹੋ ਗਿਆ ਹੈ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਉਹਨਾਂ ਕੋਲੋਂ ਤੇਰੀ ਬ੍ਰਹਮ ਵਿੱਦਿਆ ਬ੍ਰਹਮਾਨੰਦ ਆਦਿ ਦੀ ਕੀਤੀ ਹੋਈ ਬਖਸ਼ਿਸ਼ ਨੂੰ ਕੋਈ ਵੀ ਮੇਟੈ ਨਿਵਰਤ ਮੇਟ ਨਹੀਂ ਸਕਦਾ, ਜਿਨ੍ਹਾਂ ਨੂੰ ਸਤਿਗੁਰੂ ਜੀ ਦਾ ਦਿਲਾਸਾ ਧੀਰਜ ਭਰੋਸਾ ਹੈ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਹੇ ਵਾਹਿਗੁਰੂ, ਸੰਤ ਜਨ ਤੇਰੇ ਨਾਮ ਨੂੰ ਧਿਆਉਂਦੇ ਰਹਿੰਦੇ ਆ, ਸੁਖ ਰੂਪੀ ਫਲ ਪਾਉਂਦੇ ਹਨ ਅਤੇ ਅੱਠੇ ਪਹਿਰ ਤੈਨੂੰ ਆਰਾਧੈ ਚੇਤੇ ਕਰਦੇ ਹਨ। ਤੇਰੀ ਸਰਣ ਤੇਰੈ ਪਰਵਾਸੈ, ਪੰਚ ਦੁਸ਼ਟ ਲੈ ਸਾਧੈ।
ਉਹਨਾਂ ਸੰਤ ਜਿਨ੍ਹਾਂ ਨੇ ਸਰੀਰ ਕਰਕੇ ਤੇਰੀ ਸ਼ਰਨ ਓਟ ਲਈ ਹੋਈ ਆ, ਮਨ ਕਰਕੇ ਵੀ ਤੇਰੇ ਹੀ ਭਰੋਸੇ ਰਹਿੰਦੇ ਹਨ ਅਤੇ ਪੰਜਾਂ ਕਾਮਾਂ ਦੇ ਇੱਕ ਦੁਸ਼ਟ ਵੈਰੀਆਂ ਨੂੰ ਸਾਧੈ ਸਾਧ ਭਾਵ ਜਿੱਤ ਲੈਂਦੇ ਹਨ ਵਾ ਗੁਰਾਂ ਦਾ ਉਪਦੇਸ਼ ਲੈ ਕਰਕੇ ਜਿੱਤ ਲੈਂਦੇ ਹਨ। ਸਤਿਗੁਰੂ ਜੀ ਬੇਨਤੀ ਕਰਨ ਦਾ ਢੰਗ ਦੱਸਦੇ ਹਨ ਕਿ ਇਉਂ ਬੇਨਤੀ ਕਰਿਆ ਕਰੋ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਹੇ ਵਾਹਿਗੁਰੂ, ਤੇਰੇ ਨਿਰਗੁਣ ਸਰੂਪ ਦਾ ਗਿਆਨ, ਸਰਗੁਣ ਸਰੂਪ ਦਾ ਧਿਆਨ, ਨਿਸ਼ਕਾਮ ਕਰਮ ਆਦਿਕ ਕੁਝ ਵੀ ਨਹੀਂ ਜਾਣਦਾ ਅਤੇ ਨਾ ਹੀ ਤੇਰੀ ਪ੍ਰਾਪਤੀ ਭਗਤੀ ਦੀ ਸਾਰ ਖਬਰ ਜਾਣਦਾ ਹਾਂ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਤਾਂ ਇਹੋ ਜਾਣਦਾ ਹਾਂ ਕਿ ਸਾਰੇ ਦੇਵੀ ਦੇਵਤੇ, ਪੀਰ ਪੈਗੰਬਰ, ਔਲੀਏ ਆਦਿ ਉਹਨਾਂ ਤੋਂ ਵੱਡਾ ਸਤਿਗੁਰੂ ਨਾਨਕ ਸ੍ਰੀ ਗੁਰੂ ਰਾਮਦਾਸ ਜੀ ਮਿਲਿਆ ਹੈ, ਜਿਸ ਨੇ ਇਸ ਕਲਯੁਗ ਵਿੱਚ ਮੇਰੀ ਪਤ ਇੱਜ਼ਤ ਰੱਖਣਾ ਕੀਤੀ ਹੈ। ਸੂਹੀ ਮਹੱਲਾ ਪੰਜਵਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਗੁਰੂ ਤੇ ਪਰਮੇਸ਼ਰ ਨੂੰ ਇੱਕ ਰੂਪ ਕਥਨ ਕਰਦੇ ਹੋਏ ਬੇਨਤੀ ਪੂਰਵਕ ਉਚਾਰਨ ਕਰਦੇ ਹਨ। ਸਗਲ ਤਿਆਗ ਗੁਰ ਸਰਣੀ ਆਇਆ, ਰਾਖੋ ਰਾਖਨ ਹਾਰੇ। ਹੇ ਰੱਖਿਆ ਕਰਨ ਵਾਲੇ ਪ੍ਰਭੂ, ਮੈਨੂੰ ਰੱਖ ਲੈਣਾ ਕਰੋ। ਮੈਂ ਸਾਰੇ ਆਸਰੇ ਤਿਆਗ ਛੱਡ ਕਰਕੇ ਗੁਰੂ ਦੀ ਸਰਣੀ ਸ਼ਰਨ ਓਟ ਵਿੱਚ ਆ ਪਿਆ ਹਾਂ। ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ। ਜਿਸ ਪਾਸੇ ਤੂੰ ਲਾਉਣਾ ਕਰਦਾ ਹੈ ਉਸ ਪਾਸੇ ਹਮ ਅਸੀਂ ਜੀਵ ਲੱਗਦੇ ਹਾਂ। ਇਹ ਵਿਚਾਰੇ ਤੁਛ ਜੀਵ ਕੀ ਹਨ, ਭਾਵ ਕੁਝ ਵੀ ਨਹੀਂ ਹਨ। ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ। ਹੇ ਮੇਰੇ RAM ਜੀ, ਰਮੇ ਹੋਏ ਪਰਮੇਸ਼ਰ ਵਾਹਿਗੁਰੂ ਜੀ, ਤੂੰ ਸਾਰਿਆਂ ਦਾ ਪ੍ਰਭ ਮਾਲਕ ਤੇ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ ਰਹਾਉ। ਹੇ ਦਿਆਲਾ, ਦਇਆ ਦੇ ਘਰ ਗੁਰਦੇਵ ਸ੍ਰੀ ਗੁਰੂ ਨਾਨਕ ਦੇਵ ਜੀ, ਤੁਸੀਂ ਆਪਣੀ ਕਿਰਪਾ ਮਿਹਰ ਕਰੋ, ਜਿਸ ਕਰਕੇ ਮੈਂ ਨਿਤਾ ਪ੍ਰਤੀ ਸੁਆਮੀ ਮਾਲਕ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਰਹਾਂ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ। ਹੇ ਪ੍ਰਭੂ ਪਰਮੇਸ਼ਰ, ਤੈਨੂੰ ਆਪਣਾ ਜਾਣ ਕੇ ਅੱਠੇ ਪਹਿਰ ਅਸੀਂ ਧਿਆਉਣਾ ਕਰੀਏ ਤਾਂ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਭਉ ਭੈ ਦਾਇਕ ਸੰਸਾਰ ਸਮੁੰਦਰ ਤੋਂ ਤਰ ਜਾਈਏ।
ਆਪ ਤਿਆਗ ਹੋਈਐ ਸਭ ਰੇਣਾ, ਜੀਵਤਿਆ ਇਉ ਮਰੀਐ। ਆਪਾ ਭਾਵ ਹੰਕਾਰ ਛੱਡ ਕਰਕੇ ਅਸੀਂ ਸਾਰਿਆਂ ਸੰਤਾਂ ਮਹਾਤਮਾ ਦੀ ਰੇਣਾ ਧੂੜੀ ਹੋ ਜਾਈਏ, ਇਉਂ ਜੀਵਤ ਭਾਵ ਵੱਲੋਂ ਮਰ ਜਾਈਏ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ। ਉਸ ਪੁਰਸ਼ ਦਾ ਮਨੁੱਖਾ ਜਨਮ ਜਗ ਸੰਸਾਰ ਦੇ ਵਿੱਚ ਸਫਲਾ ਪ੍ਰਮਾਣਿਕ ਹੈ, ਜੋ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਤੇਰਾ ਨਾਮ ਜਪਦਾ ਹੈ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਉਸ ਪੁਰਸ਼ ਦੇ ਸਾਰੇ ਹੀ ਮਨੋਰਥ ਸੰਕਲਪ ਪੂਰੇ ਹੋ ਜਾਂਦੇ ਹਨ। ਹੇ ਪ੍ਰਭ ਪਰਮੇਸ਼ਰ, ਜਿਸ ਉੱਪਰ ਤੂੰ ਆਪ ਆਪਣੀ ਮਿਹਰ ਕਰਦਾ ਹੈ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਇਆਲਾ। ਹੇ ਦੀਨ ਗਰੀਬਾਂ ਉੱਪਰ ਦਿਆਲਤਾ ਕਰਨ ਵਾਲੇ, ਦਇਆਵਾਨ ਹੋਣ ਵਾਲੇ, ਕਿਰਪਾਲੂ, ਕਿਰਪਾ ਦੇ ਆਲੂ ਭਾਵ ਘਰ ਸੁਆਮੀ ਮਾਲਕ ਪ੍ਰਭ ਪਰਮੇਸ਼ਰ, ਤੂੰ ਇਹਨਾਂ ਕਾਲਾਂ ਵਿੱਚ ਦਿਆਲੂ ਹੈ। ਮੈਂ ਤੇਰੀ ਸਰਣ ਪਨਾਹ ਓਟ ਵਿੱਚ ਆਇਆ ਹਾਂ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਵਾਹਿਗੁਰੂ, ਆਪਣੀ ਮਿਹਰ ਕਰਕੇ ਆਪਣਾ ਨਾਮ ਦੇਣਾ ਕਰ ਅਤੇ ਆਪਣੇ ਸ੍ਰੇਸ਼ਟ ਸੰਤ ਜਨਾਂ ਦੀ ਰਵਾਲਾ ਧੂੜੀ ਬਖਸ਼ਣਾ ਕਰ। ਸੋ ਸਾਧ ਸੰਗਤ ਜੀ, ਜੋ ਆਪ ਜੀ ਇੱਥੇ ਸ਼ਬਦਾਂ ਦਾ ਜੋੜ ਅੰਕਾਂ ਦੇ ਵਿੱਚ ਲਿਖਿਆ ਦੇਖ ਰਹੇ ਹੋ, ਇਸ ਦੇ ਵਿੱਚ ਜੋ 4 ਅੰਕ ਆਇਆ ਇਸ ਸ਼ਬਦ ਦੇ ਪਦਾਂ ਦਾ ਜੋੜ ਹੈ। ਜੋ 11 ਅੰਕ ਆਇਆ ਹੈ, ਇਸ ਦਾ ਮਤਲਬ ਸੱਤਵੇਂ ਘਰ ਦੇ 11 ਸ਼ਬਦ ਆਏ ਹਨ। ਸੋ ਜੋ 58 ਅੰਕ ਆਇਆ ਹੈ, ਇਸ ਦਾ ਭਾਵ ਹੈ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇੱਥੋਂ ਤੱਕ ਕੁੱਲ 58 ਸ਼ਬਦ ਆਏ ਹਨ। ਸੋ ਜੋ 82 ਸ਼ਬਦ ਆਪਾਂ 82 ਨੰਬਰ ਦੇਖਦੇ ਹਾਂ, ਇਹ ਪਹਿਲੇ ਪਾਤਸ਼ਾਹ ਦੇ 9 ਸ਼ਬਦ, ਚੌਥੇ ਪਾਤਸ਼ਾਹ ਦੇ 15 ਸ਼ਬਦ ਤੇ ਪੰਜਵੇਂ ਪਾਤਸ਼ਾਹ ਦੇ 58 ਸ਼ਬਦ ਹਨ। 9 ਜਮ੍ਹਾਂ 15 ਜਮ੍ਹਾਂ 58 ਕੁੱਲ ਜੋੜ ਜੋ 82 ਬਣਦਾ ਹੈ। ਸੋ ਇੱਥੇ ਭਾਵੇਂ ਲਿਖਣ ਵਾਲਿਆਂ ਨੇ ਅੰਕਾਂ ਦੇ ਵਿੱਚ ਨਹੀਂ ਲਿਖਿਆ, ਦਰਸ਼ਨ ਨਹੀਂ ਹੋਏ, ਇਸ ਦਾ ਜੋੜ 82 ਬਣਦਾ ਹੈ। ਅੱਗੇ ਅਸ਼ਟਪਦੀਆਂ ਦਾ ਆਰੰਭਤਾ ਹੋ ਰਹੀ ਹੈ। ਰਾਗ ਸੂਹੀ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ। ਰਾਗ ਸੂਹੀ ਦੇ ਅੰਦਰ ਪਹਿਲੇ ਪਾਤਸ਼ਾਹ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਜਗਿਆਸੂ ਮਹਾਤਮਾ ਦੇ ਸੰਵਾਦ ਦੁਆਰਾ ਅਸ਼ਟਪਦੀਆਂ ਅੱਠ ਪਦਿਆਂ ਵਾਲੇ ਸ਼ਬਦਾਂ ਦੀ ਬਾਣੀ ਉਚਾਰਨ ਕਰਦੇ ਹਨ। ਘਰ ਪਹਿਲਾ। ਸੋ ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਭ ਅਵਗਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ ਹੋਈ। ਹੇ ਮਹਾਤਮਾ ਰੂਪ ਸਖੀ, ਮੇਰੇ ਵਿੱਚ ਕਾਮ ਕ੍ਰੋਧ ਆਦਿ ਸਾਰੇ ਔਗਣ ਗੁਨਾਹ ਐਬ ਹੀ ਹਨ ਅਤੇ ਸਤ ਸੰਤੋਖ ਆਦਿ ਕੋਈ ਵੀ ਗੁਣ ਨਹੀਂ। ਫਿਰ ਕਿਵੇਂ ਕਰਕੇ ਮੇਰਾ ਪਤੀ ਪਰਮੇਸ਼ਰ ਨਾਲ ਮਿਲਾਪ ਹੋਵੇਗਾ? ਨਾ ਮੈਂ ਰੂਪ ਨ ਬੰਕੇ ਨੈਣਾ, ਨਾ ਕੁਲ ਢੰਗ ਨ ਮੀਠੇ ਬੈਣਾ ਰਹਾਉ। ਨਾ ਹੀ ਮੇਰੇ ਦਿਲ ਦੀ ਸਫਾਈ ਰੂਪੀ ਸੁੰਦਰ ਰੂਪ ਹੈ, ਨਾ ਹੀ ਸੁਰਤੀ ਸਿਮਰਤੀ ਵਿਵੇਕ ਵਿਰਾਗ ਰੂਪੀ ਬੰਕੇ ਸੁੰਦਰ ਨੇਤਰ ਹਨ, ਨਾ ਹੀ ਅਚੁੱਤ ਕੁਲ, ਨਾ ਹੀ ਗਿਆਨ ਸੇਵਾ ਆਦਿ ਦਾ ਢੰਗ ਤਰੀਕਾ ਅਤੇ ਨਾ ਹੀ ਨਾਮ ਬਾਣੀ ਵਾ ਪ੍ਰਤੱਖ ਮਿੱਠੇ ਪਿਆਰੇ ਬੈਣਾ ਬਚਨ ਹਨ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਹਿ ਰਹੇ ਹਨ, ਸਹਿਜ ਸੀਗਾਰ ਕਾਮਣ ਕਰ ਆਵੈ, ਤਾ ਸੁਹਾਗਣ ਜਾ ਕੰਤੈ ਭਾਵੈ। ਅੱਗੋਂ ਮਹਾਤਮਾ ਕਹਿੰਦੇ ਕਿ ਜੇਕਰ ਸ਼ਾਂਤੀ ਰੂਪੀ ਸ਼ਿੰਗਾਰ ਵਾ ਸਹਿਜੇ ਹੀ ਜਪ ਰੂਪੀ ਸ਼ਿੰਗਾਰ ਕਰਕੇ ਜਗਿਆਸੂ ਰੂਪੀ ਕਾਮਣ ਇਸਤਰੀ ਆਉਣਾ ਕਰੇ ਵਾ ਆਭਾਸ ਬਿਰਤੀ ਅੰਤঃਕਰਨ ਰੂਪੀ ਸੇਜਾ ਵਿੱਚ ਆ ਕੇ ਪ੍ਰਾਪਤ ਹੋਵੇ, ਫਿਰ ਜਦੋਂ ਕੰਤੈ ਪਤੀ ਪਰਮੇਸ਼ਰ ਨੂੰ ਪਾ ਜਾਂਦੀ ਹੈ ਤਦ ਹੀ ਸੁਹਾਗਵੰਤੀ ਪਰਮੇਸ਼ਰ ਦੇ ਆਨੰਦ ਵਾਲੀ ਹੋ ਸਕਦੀ ਹੈ। ਨਾ ਤਿਸ ਰੂਪ ਨ ਰੇਖਿਆ ਕਾਈ, ਅੰਤ ਨ ਸਾਹਿਬ ਸਿਮਰਿਆ ਜਾਈ। ਉਸ ਪਰਮੇਸ਼ਰ ਦਾ ਨਾ ਹੀ ਕੋਈ ਇਸਤਰੀ ਪੁਰਸ਼ ਆਦਿ ਦਾ ਸਰੂਪ ਆ, ਨਾ ਹੀ ਮਛ ਕਛ ਆਦਿਕ ਦੀ ਕਾਈ ਕੋਈ ਰੇਖਾ ਲਕੀਰ ਹੈ। ਅਜਿਹਾ ਸਾਹਿਬ ਮਾਲਕ ਪਤੀ ਪਰਮੇਸ਼ਰ ਅੰਤ ਵੇਲੇ ਸਿਮਰਿਆ ਯਾਦ ਨਹੀਂ ਕੀਤਾ ਜਾ ਸਕਦਾ। ਇਸ ਲਈ ਹੁਣ ਹੀ ਉਸ ਨੂੰ ਸਿਮਰ ਤੇ ਇਉਂ ਬੇਨਤੀਆਂ ਕਰ। ਸੁਰਤ ਮਤ ਨਾਹੀ ਚਤੁਰਾਈ, ਕਰ ਕਿਰਪਾ ਪ੍ਰਭ ਲਾਵੋ ਪਾਈ। ਹੇ ਮਹਾਰਾਜ, ਮੇਰੇ ਵਿੱਚ ਪਰਮਾਰਥ ਦਾ ਸੁਰਤ ਗਿਆਤ ਆਤਮ ਵਿਸ਼ੈਣੀ ਮਤ ਬੁੱਧ ਅਤੇ ਵਿਵਹਾਰਾਂ ਦੀ ਚਤੁਰਾਈ ਸਿਆਣਪ ਵੀ ਨਹੀਂ ਹੈ ਵਾ ਸੁਰਤ ਸੁਰਤੀਆਂ ਸਿਮਰਤੀਆਂ ਦੇ ਮਤ ਵਾਲੀ ਚਤੁਰਾਈ ਨਹੀਂ ਹੈ। ਹੇ ਪਤੀ ਪਰਮੇਸ਼ਰ, ਤੂੰ ਆਪਣੀ ਕਿਰਪਾ ਮਿਹਰ ਕਰਕੇ ਆਪਣੇ ਪਾਈ ਚਰਨ ਕਮਲਾਂ ਵਿੱਚ ਲਾਉਣਾ ਕਰੋ। ਖਰੀ ਸਿਆਣੀ ਕੰਤ ਨ ਭਾਣੀ, ਮਾਇਆ ਲਾਗੀ ਭਰਮ ਭੁਲਾਣੀ।
ਜੋ ਜੀਵ ਰੂਪ ਇਸਤਰੀ ਆਪਣੇ ਆਪ ਨੂੰ ਵਿਵਹਾਰਾਂ ਵਿੱਚ ਭਾਵੇਂ ਖਰੀ ਬਹੁਤ ਸਿਆਣਪ ਵਾਲੀ ਸਮਝਦੀ ਹੈ, ਵਾ ਵੇਦਾਂ ਸ਼ਾਸਤਰਾਂ ਦਾ ਵਕਤਾ ਮੰਨਦੀ ਹੈ, ਵਾ ਜੋਗਾ ਅਭਿਆਸ ਕਰਕੇ ਨਾੜੀਆਂ ਦੀ ਗਿਣਤੀ ਆਦਿ ਕਰਨ ਰੂਪ ਸਿਆਣੀ ਸਮਝਦੀ ਹੈ, ਪਰ ਕੰਤਪਤੀ ਪਰਮੇਸ਼ਰ ਨੂੰ ਨਹੀਂ ਪਾਉਂਦੀ, ਕਿਉਂਕਿ ਉਹ ਮਾਇਆ ਵਿੱਚ ਲੱਗੀ ਹੋਣ ਕਰਕੇ ਭਰਮ ਵਿੱਚ ਹੀ ਭੁੱਲੀ ਹੋਈ ਹੈ। ਹਉਮੈ ਜਾਈ ਤਾ ਕੰਤ ਸਮਾਈ, ਤਉ ਕਾਮਣ ਪਿਆਰੇ ਨਵ ਨਿਧ ਪਾਈ। ਮਹਾਤਮਾ ਰੂਪੀ ਸਖੀ ਕਹਿੰਦੀ ਹੈ ਕਿ ਜੇਕਰ ਅੰਦਰੋਂ ਹੰਗਤਾ ਮਮਤਾ ਦੂਰ ਹੋ ਜਾਵੇ ਤਾਂ ਹੀ ਕੰਤ ਪਤੀ ਪਰਮੇਸ਼ਰ ਨਾਲ ਸਮਾਈ ਲੀਨਤਾ ਹੁੰਦੀ ਹੈ, ਅਤੇ ਤਉ ਤਦੋਂ ਹੀ ਜਗਿਆਸੂ ਰੂਪੀ ਕਾਮਣ ਇਸਤਰੀ ਨੌ ਨਿਧੀਆਂ ਦੇ ਦੇਣ ਵਾਲੇ ਪਿਆਰੇ ਪਤੀ ਪਰਮੇਸ਼ਰ ਨੂੰ ਪਾ ਲਵੇਗਾ। ਇਸ ਲਈ ਤੂੰ ਵੀ ਪਤੀ ਪਰਮੇਸ਼ਰ ਦੀ ਪ੍ਰਾਪਤੀ ਲਈ ਇਉਂ ਬੇਨਤੀ ਕਰ। ਅਨਕ ਜਨਮ ਬਿਸ਼ਰਤ ਦੁਖ ਪਾਇਆ। ਹੇ ਪਤੀ ਪਰਮੇਸ਼ਰ, ਮੈਂ ਅਨੇਕਾਂ ਜਨਮ ਤੇਰੇ ਕੋਲੋਂ ਵਿਛੜ ਕੇ ਜੰਮਣ ਮਰਨ ਦਾ ਦੁੱਖ ਕਸ਼ਟ ਹੀ ਪਾਉਣਾ ਕੀਤਾ ਹੈ। ਕਰ ਗਹਿ ਲੇਹੁ ਪ੍ਰੀਤਮ ਪ੍ਰਭ ਰਾਇਆ। ਹੇ ਰਾਇਆ ਰਾਜਾ ਸਰੂਪ ਪ੍ਰੀਤਮ ਪਿਆਰੇ ਪਰਮੇਸ਼ਰ, ਤੁਸੀਂ ਸਾਡੇ ਮਨ ਰੂਪੀ ਕਰ ਹੱਥ ਨੂੰ ਗਹਿ ਪਕੜ ਕੇ ਆਪਣੇ ਵਿੱਚ ਲੀਨ ਕਰ ਲਵੋ। ਭਣਤ ਨਾਨਕ ਸਹੁ ਹੈ ਭੀ ਹੋਸੀ, ਜੈ ਭਾਵੈ ਪਿਆਰਾ ਤੈ ਰਾਵੇਸੀ। ਸਤਿਗੁਰੂ ਸਾਹਿਬ ਜੀ ਮਹਾਤਮਾ ਰੂਪੀ ਸਖੀ ਦੇ ਰੂਪ ਵਿੱਚ ਭਣਤ ਦਾ ਉਚਾਰਨ ਕਰਦੇ ਹਨ ਕਿ ਉਹ ਸਹੁ ਪਤੀ ਪਰਮੇਸ਼ਰ ਹੁਣ ਵੀ ਹੈ, ਪਿੱਛੇ ਵੀ ਸੀ ਤੇ ਅੱਗੇ ਨੂੰ ਵੀ ਹੋਵੇਗਾ। ਸੋ ਪਿਆਰਾ ਪਤੀ ਪਰਮੇਸ਼ਰ ਜਿਸ ਨੂੰ ਭਾਉਂਦਾ ਚਾਹੁੰਦਾ ਹੈ, ਉਸ ਨੂੰ ਰਾਵੇ ਸੀ ਮਾਣ ਦਾ ਭਾਵ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।